ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghumman vlogger ਤੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਸਭ ਕੁਝ ਕਰੋ। ਤੇ ਅੱਜ ਆਪਾਂ ਕਰਦੇ ਹਾਂ ਨਵਾਂ ਵਲੌਗ ਸ਼ੁਰੂ, ਤੇ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ ਦੋਸਤੋ, ਤਿਆਰ ਹੋ ਕੇ ਤੇ ਆਪਾਂ ਚੱਲੇ ਆਂ ਜੀ ਹੁਣ ਤਲਵੰਡੀ ਚੌਧਰੀਆਂ ਮੇਲੇ ਤੇ। ਬਾਬੇ ਸ਼ਾਹ ਹੁਸੈਨ ਦਾ ਮੇਲਾ ਵਾ, ਤੇ ਚਲੋ ਦਿਖਾਉਂਦੇ ਤੁਹਾਨੂੰ ਵੀ ਜਾ ਕੇ ਮੇਲਾ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਦੋਸਤੋ, ਅੱਜ ਗਰਮੀ ਬਹੁਤ ਜ਼ਿਆਦੀ ਆ, ਤੁਸੀਂ ਦੇਖ ਸਕਦੇ ਹੋ ਜਿੱਦਾਂ ਹੁਮਸ ਜੀ ਨਹੀਂ, ਉੱਦਾਂ ਦਾ ਮੌਸਮ ਹੈ ਅੱਜ, ਹਵਾ ਨਹੀਂ ਚੱਲਦੀ, ਬਹੁਤ ਜ਼ਿਆਦਾ ਗਰਮੀ ਲੱਗ ਰਹੀ ਆ। ਵੇਖ ਸਕਦੇ ਹੋ ਤੁਸੀਂ, ਕੋਈ ਵੀ ਪੱਤਾ ਨਹੀਂ ਹਿੱਲਣ ਦਿਆ ਰੁੱਖਾਂ ਦਾ, ਐ ਸ਼ਾਂਤੀ, ਰੁੱਖ ਵੀ ਐ ਚੁੱਪ ਕਰਕੇ ਖੜੇ ਅੱਜ, ਹਿੱਲਦੇ ਨਹੀਂ ਪਏ ਵੀ ਇੰਨੀ ਗਰਮੀ ਆ ਅੱਜ।
ਵਲੌਗ ਭਾਜੀ ਜਿੱਦਾਂ ਇੱਕ ਦੋ ਦਿਨ ਬਾਅਦ ਜ਼ਰੂਰ ਪਾਉਣਾ ਚਾਹੀਦਾ ਬਿਗਨਰ ਬੰਦੇ ਨੂੰ। ਜਿਹੜਾ ਬਿਗਨਰ ਹੈ ਨਾ ਇਹ ਕੰਮ 'ਚ, ਉਹਨੂੰ ਇਹ ਆ ਵੀ ਇੱਕ ਦੋ ਵੀਡੀਓ ਪਾਊਗਾ ਨਾ, ਜਿੱਦਾਂ ਹਫਤੇ ਬਾਅਦ ਇੱਕ ਪਾਈ ਉੱਤੇ ਵਿਊ ਹੋਣੇ, ਜਿਹੜੇ ਦੋ ਦਿਨਾਂ ਬਾਅਦ ਪਾਤੀ ਪਲੱਸ ਹੋਏ, ਛੇਆਂ ਦਿਨਾਂ 'ਚ ਦੋ ਪਾਈਆਂ ਹਨਾ, ਵੀਹ ਵਿਊ ਆਉਣੇ ਹੁੰਦੇ ਜਿੱਦਾਂ ਹਨਾ, ਉਹੀ ਛੇਆਂ ਦਿਨਾਂ 'ਚ ਪੰਜ ਵੀਡੀਓ ਪਾਈਆਂ, ਸੌ ਬਣ ਗਿਆ ਨਾ ਵਿਊ।
ਹੂੰ ਹੂੰ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਵਾਚ ਟਾਈਮ ਤਾਂ ਵਧੂਗਾ ਹੀ ਅਕਸਰ ਨੂੰ।
ਤੁਹਾਡੇ ਕਿੰਨੇ ਕੁ ਫੋਲੋਅਰ ਇਸ ਟਾਈਮ, ਸਬਸਕ੍ਰਾਈਬਰ?
ਆਪਣੇ ਫਾਲੋਅਰ ਇੱਕ ਤੂੰ ਆ ਤੇ ਇੱਕ ਮੈਂ ਆ, ਦੋ ਤੇ ਵਿਊ ਦੋ, ਵਿਊ ਇੱਕ ਵੀ ਨਹੀਂ ਹੈਗਾ ਦਾ।
ਮੈਂ ਕਿਹਾ ਸ਼ਾਇਦ ਵਾਹਵਾ ਹੋਣੇ ਤਾਂ ਤਾਂ ਮੈਂ ਕਿਹਾ ਤੁਹਾਨੂੰ ਸ਼ਾਇਦ ਜ਼ਿਆਦਾ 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 ਯਾਦ ਕਰੀ ਆ।
ਉਹ ਨਾਮ ਵਿਖਾਓ ਆਪਣਾ ਪਿੰਡ ਵਾਲਾ।
ਆ ਭਾਜੀ ਪਿਛਲੇ ਮੇਲਾ ਆ
ਉਹ ਉੱਪਰਲਾ
ਉਹ ਵੇ
ਜਿਹੜਾ ਨਾ ਆ ਮੈਂ ਦਿਖਾਉਣ ਦਿਆਂ, ਅੱਜ ਆ ਮੇਲਾ ਵੇਖਣਾ ਆਪਾਂ, ਇਹ ਪਿਛਲੇ ਸਾਲ ਦਾ, ਉਹ ਇਹ ਪਿਛਲੇ ਸਾਲ ਦਾ ਜਿਹੜਾ ਅੱਜ ਮੇਲਾ ਉਹਦਾ ਦਿਖਾਉਣ ਦਿਆਂ ਮੈਂ।
ਫਤਿਹਪੁਰ ਵਾਲਾ। ਉਹ ਫਤਿਹਪੁਰ ਵਾਲਾ। ਓਏ ਉਹ ਫਤਿਹਪੁਰ ਵਾਲਾ ਉਹ ਆ। ਉਹ ਫਤਿਹਪੁਰ ਵਾਲਾ ਵਿਖਾ ਭਾਈ ਨੂੰ ਕਹਿ।
ਪਿਛਲੇ ਸਾਲ ਨੂੰ ਇਹ ਮੇਲਾ ਸੀ, ਪਿਛਲੇ ਸਾਲ ਸਿੰਗਰ ਕਿਹੜਾ ਸੀ ਭਾਜੀ ਆਇਆ ਆਪਣੇ?
ਤੁਹਾਡੀ ਆਵੇ ਤੁਹਾਡੇ ਪਿੰਡ ਵਾਲਾ ਲਿਆ ਚੁੱਕ ਕੇ ਮੈਂ ਉੱਥੋਂ।
ਖਾਨ ਸਾਹਿਬ ਆਇਆ ਸੀ ਨਾ, ਉਹ ਕੱਲ ਕਰ ਗਿਆ ਐਂਟਰੀ, ਹੁਣ ਅੱਜ ਲੱਗਣਾ ਵਾ
ਅਭੀ ਕੋ ਖੋ ਕੇ ਲਿਆਂਦਾ ਸੀ ਮੈਂ ਭਰਾਓ।
ਹਾਂ, ਵਿਸ਼ੇਸ਼ ਸਨਮਾਨ ਕੀਤਾ
ਪੰਮਾ ਦੂਮੇ ਵਾਲੀ ਆ,
ਹਾਂ।
ਰਾਜੇ ਦਾ।
ਖੋਇਆ ਗਿਆ ਸਨਮਾਨ ਆਏ
ਖੋਇਆ, ਸਹੀ ਗੱਲ ਆ। ਕਹਿੰਦੇ ਸੀ ਸਾਡੇ ਜੋਗੇ ਹੀ ਆ।
ਨਹੀਂ ਹੁੰਦਾ ਪਿਆ।
ਇੱਕੀ ਸੌ ਚੱਲਣ ਦੇ ਇੱਕੀ ਸੌ
ਉਹ ਭਰਾ ਵੇਖ ਕੁਆਲਿਟੀ ਵੇ, ਤਿੰਨ ਸੌ ਚਾਲੀ ਵੇ ਹਟ ਗਈ ਫੇਰ।
ਉਹ
ਨਹੀਂ ਤਿੰਨ ਸੌ ਚਾਲੀ ਨਾਲੇ ਵੇਖ ਚੱਲ ਚੱਲ ਪਿੱਦੀ ਕਹਿੰਦਾ।
ਚਲੋ ਚੱਲੀਏ।
ਉੱਪਰ ਉਧਰ ਮੇਲਾ ਵਾ, ਇੱਧਰ ਦੀ ਆਇਆ, ਐ ਨਹੀਂ ਕਰਨਾ। ਸਾਡੀ ਗਲੀ 'ਚ ਮੋੜ ਲਾ।
ਲੋ ਵੀ ਆਪਾਂ ਚੱਲ ਪਏ ਆ ਹੁਣ ਵੀਡੀਓ ਬਣਾਉਣ ਲਈ।
ਬਣਾਉਂਦਾ ਨਹੀਂ ਵੀਡੀਓ, ਚਲ ਉੱਥੇ ਜਾ ਕੇ ਕਰ ਲੈਂਦੇ ਵੀਡੀਓ।
ਪਹਿਲਾਂ ਆਪਾਂ ਜਾਵਾਂਗੇ ਆਪਣੇ ਮਿੱਤਰ ਕੋਲ ਗੈਸ ਏਜੰਸੀ 'ਚ, ਇੰਡੀਅਨ ਗੈਸ ਏਜੰਸੀ ਆ ਆਪਣੇ
ਇਹਦੀ ਆਵਾਜ਼ ਨਹੀਂ ਸੁਣਨੀ ਯਾਰ, ਆਫ ਕਰ।
ਨਹੀਂ ਸੁਣਦਾ।
ਮਿੱਤਰ ਦੀ, ਪਹਿਲਾਂ ਆਪਾਂ ਉੱਥੇ ਜਾਵਾਂਗੇ।
ਰਾਈ ਉੱਚੀ ਬੋਲ ਮਾੜਾ ਕੌਨਫੀਡੈਂਸ ਨਾਲ।
ਉਹ ਕਰਨ ਗਿਆ।
ਉਦਾਂ ਯਾਰ ਸੁੱਚੇ ਦੇ ਬੁੜੇ ਨਾਲ। ਉਹ ਕਿੱਧਰ ਗਈ ਬਾਦਲੀ ਜੀ?
ਉਹ ਸ਼ਾਮਾਂ ਤੱਕ ਨਹੀਂ ਮੁੜਦਾ ਫਿਰ।
ਗੈਸ ਦਾ ਕਾਕਾ ਆ ਗਿਆ, ਉਹਨਾਂ ਨੂੰ ਭੇਜ।
ਦੋ ਤੀਹ ਦੇ ਹੁਣ।
ਡਰੋਨ ਪਾ ਲਿਆ ਜੇਬ 'ਚ ਆਪਾਂ।
ਬਣਾ ਲਓ ਪਹਿਲਾਂ ਇੱਕੀ ਸੌ ਨੰਬਰ ਦੀ।
ਚੱਲੀਏ।
ਖੜਾ
ਚਲੋ ਤੇ ਆ ਗੱਡੀ ਚਲਾਵਾਂ।
ਆਪਣੀ ਗੱਡੀ ਵੀ ਸਟਾਰਟ ਕਰ ਲੈ
ਗਾਇਸ।
ਕਿੱਥੇ ਜਾਣਾ, ਕਿੱਥੇ ਆ?
ਤੇ ਅਗਲਾ ਕੈਮਰਾ ਵੀ ਚੱਲ ਜਾਂਦਾ।
ਨਹੀਂ ਚੱਲਦਾ ਅੱਧਾ।
ਨਹੀਂ ਚੱਲਦਾ ਕਹਿੰਦਾ।
ਗਾਇਸ, ਹੁਣ ਕਿੱਧਰ ਜਾਣਾ ਆਪਾਂ? ਚਲੋ ਫਰੈਂਡ, ਆ ਜਾਓ ਦੋਸਤੋ, ਚੱਲੀਏ ਗੇੜੀ ਲਾਉਣ, ਆ ਜਾਓ।
ਗਾਂ ਜੁੱਤੀ ਰੋਟੀ ਲਾ ਜਾਣਾ ਅਗਲਾ।
ਦੀ ਪਾਈਏ ਕੱਦ ਚ ਸੁੱਟ ਕੇ ਧੋ ਵੀ ਦਵਾਂਗੇ, ਪ੍ਰੈਸ਼ਰ ਲੱਗਾ ਹਵੇਲੀ ਯਾਰ ਗੱਡੀ ਤੁਹਾਡੀ।
ਨਹੀਂ, ਪ੍ਰੈਸ਼ਰ ਤੇ ਮੇਰੇ ਤੋਂ ਵੀ ਹੈਗਾ ਵਾ।
ਉਹਨਾਂ ਦਾ ਹੋ ਗਿਆ ਪੈਸੇ ਦੀ ਤੈਨੂੰ ਪਤਾ ਬਿੱਲੋ।
ਇੱਕ ਤੇ ਬਹੁਤ ਕੁਝ ਮੰਗੇ
ਹੈਲੋ ਗਾਇਸ, ਕਿੱਦਾਂ? ਓਕੇ ਰਿਪੋਰਟਾਂ?
ਪਿੱਛੇ ਦਿਖਾ ਦੇ ਕੰਜਰੀ ਮਹਿਲ।
ਉਹ ਤੇ ਚਾਰਜ ਨਹੀਂ ਲਾਉਣ ਦਿੱਤਾ ਤੇ ਹੁਣ ਚਾਰਜ
ਨਾਲੇ ਇਹਨੇ ਬੰਨ ਲਓ, ਗਾਦੇ ਹੀ ਸਿੱਟਣੀਆਂ ਵਾ। ਸਪੀਡ ਲੱਗ ਜਾਂਦੀ ਆ।
ਲੈ ਦੇ ਚਾਰਜ ਲਾ। ਲਓ ਜੀ ਦੋਸਤੋ, ਆਪਾਂ ਹੁਣ ਆਏ ਵੀਡੀਓ ਸ਼ੂਟ ਕਰਕੇ ਤੇ ਹੁਣ ਆਪਾਂ ਚੱਲੇ ਆ ਮੇਲੇ ਤੇ, ਤੇ ਤੁਹਾਨੂੰ ਮੇਲਾ ਵੀ ਦਿਖਾਉਂਦੇ ਆ ਜਾ ਕੇ।
ਅਸੀਂ ਲਓ ਦੋਸਤੋ, ਦੇਖੋ ਵੀ ਮੇਲਾ, ਦੁਕਾਨਾਂ ਲੱਗੀਆਂ ਹੋਈਆਂ ਹਨ, ਰੌਣਕਾਂ ਲੱਗੀਆਂ ਪਈਆਂ। ਦੇਖੋ, ਗਰਮੀ ਕਰਕੇ ਨਾ ਥੋੜਾ ਰਸ਼ ਘੱਟ ਆ। ਹਾਂ ਹਾਂ ਦਿਖਾਓ ਮੇਲੇ ਦੀਆਂ ਰੌਣਕਾਂ ਦਿਖਾਓ। ਦੁਕਾਨਾਂ ਲੱਗੀਆਂ ਹੋਈਆਂ ਐਨ। ਇੱਧਰ ਪਕੌੜੇ ਸ਼ਕੌੜੇ ਬਣਦੇ ਆ, ਪਕੌੜੇ ਜਲੇਬੀਆਂ ਆ ਦਿਖਾ, ਪਕੌੜੇ ਜਲੇਬੀਆਂ। ਇੱਧਰ ਕੀ ਹੈ? ਕੁਸ਼ਤੀਆਂ।
ਕੁਸ਼ਤੀਆਂ।
ਠੀਕ ਆ, ਇਹ ਕੁਸ਼ਤੀਆਂ ਦਾ ਮੁਕਾਬਲਾ ਵਾਲੀਬਾਲ ਦੇ ਚੱਲਣ ਦੇ ਆ। ਬਾਈ ਜੀ ਅੱਛਾ,
ਕਿੱਦਾਂ ਭਾਜੀ, ਠੀਕ ਹੋ?
It's very hot today ਭਰਾਵਾ, ਅੱਜ ਬਹੁਤ ਜ਼ਿਆਦਾ ਗਰਮੀ ਆ। ਹੋਰ ਜੀ? ਬਸ ਵਧੀਆ ਵਧੀਆ।
ਉਹ ਮੈਂ ਕਿਹਾ ਜਿੱਥੇ ਬੁੱਤ ਬਣਿਆ
ਹੋਰ ਇੱਥੇ ਗਰਮੀ ਬਹੁਤ ਜ਼ਿਆਦਾ ਅੱਜ ਭਰਾਵਾ। ਟਿੱਕੀਆਂ ਖਾਓ ਇੱਧਰ, ਟਿੱਕੀਆਂ, ਬਰਗਰ, ਗੋਲ ਗੱਪੇ। ਟਿੱਕੀਆਂ ਖਾਣ ਲੱਗੇ ਅਸੀਂ ਭਰਾਵਾ, ਭੁੱਖ ਬਹੁਤ ਲੱਗੀ ਆ।
ਰਾਏ ਦਾ ਬਰਗਰ ਪਚ ਗਿਆ ਵਾ ਕਿ ਨਹੀਂ?
ਪਚ ਗਿਆ ਉਹਦਾ।
ਤਾਂ ਹੀ।
ਫੋਨ ਕਰਨ ਦਿਆ ਕਿ ਕਹਿੰਦਾ ਕਿੱਥੇ, ਮੈਂ ਕਿਹਾ ਅਸੀਂ ਮੇਲੇ 'ਚ ਆ ਜਾ ਹੁਣ। ਬਣਾ ਬਣਾ ਪੰਮੇ ਡੁੰਮੇ ਵਾਲ ਦੇ ਤੇ ਵਲੋਗ
ਦਸ ਰੁਪਏ ਦਾ ਪੈਕੇਟ, ਦਸ ਰੁਪਏ ਦਾ ਪੈਕੇਟ। ਇਸ ਤੋਂ ਇਲਾਵਾ ਸਾਡੇ ਕੋਲ ਵਿਆਹ ਸ਼ਾਦੀਆਂ ਪਾਰਟੀਆਂ ਦੇ ਵਾਸਤੇ
ਬਣ ਜੂ ਗੱਲ।
ਲਾਲ ਤੇ ਆਏ, ਲਾਲ ਤੇ ਆਏ ਆ।
ਚਲੋ ਚਲੋ, ਅੱਗੇ ਤੁਸੀਂ ਉਤਰੋ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਜੀ ਦੀ ਦਰਗਾਹ ਤੇ। ਦੇਖ ਸਕਦੇ ਤੁਸੀਂ ਰੌਣਕਾਂ, ਮੱਥਾ ਟੇਕਦੇ ਹੁਣ ਬਾਬਾ ਜੀ ਦੇ।
ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ।
ਸਦਾ ਚੜੇ ਰਹਿੰਦੇ, ਸਦਾ ਚੜੇ ਰਹਿੰਦੇ ਨਾਮ ਵਾਲੀ ਰੇਲੇ। ਸਾਧੂ ਦੀ ਕਮਾਈ ਬੋ।
ਉੱਤੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਉੱਤੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਨੀ ਫਰੂਟ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ।
ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਇੱਥੇ ਹੱਥੋਂ ਹੱਥੀ ਝੂਠ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਗਾਹਕ ਵਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ।
ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ, ਮਿੱਤਰੋ ਗਰੀਬ ਬੰਦੇ ਨੂੰ।
ਆਓ
ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ, ਨਹੀਂ ਮਾਰਦੇ ਨਸੀਬ ਬੰਦੇ ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ,
ਨੂੰ। ਨਹੀਂ ਮਾਰਦੇ ਨਸੀਬ ਬੰਦੇ ਨੂੰ।
ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਓਏ ਥਾਣੇ 'ਚ ਸਬੂਤ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਗਾਹਕ ਵਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ।
ਆਜਾ ਗੋਲ ਗੱਪੇ ਖਾਣੇ, ਗੋਲ ਗੱਪੇ ਖਾਈਏ ਦੋ ਦੋ।
ਹੈਂ, ਖਵਾਉਂਦੇ ਖਵਾਉਂਦੇ ਤੈਨੂੰ।
ਨਹੀਂ ਖਾਣੇ ਮੇਲੇ ਤੋਂ ਖਾਣਾ ਵੀ ਚਾਹੀਦਾ ਕੁਛ।
ਇੱਧਰ ਵੇਖੋ ਚੰਡੋਲ ਝੂਟਦੇ, ਚੰਡੋਲ ਨਹੀਂ ਝੂਟਦੇ ਸੁੱਖਿਆ, ਚੰਡੋਲ ਨਹੀਂ ਝੂਟਦੇ।
ਪਾਮਾ ਵੇਖਣੇ।
ਫੌਜੀ ਆ।
ਉਹਦੇ ਬਹੁਤ ਟੌਪ ਦਾ ਗਾਇਆ ਵਾ।
ਚਾਚਾ, ਕੀ ਵਿਚਾਰ ਦੇ ਆਪਣਾ, ਵਿਚਾਰ ਦੇ, ਕਿਦਾਂ ਗਰਮੀ ਅੱਜ?
ਵਿਚਾਰ ਜੀ, ਝੋਨੇ ਨੂੰ ਦੋਹਰੀ ਖਾਦ ਪਾਤੀ ਆ, ਠੀਕ ਠਾਕ ਆ, ਚੜ੍ਹਦੀ ਕਲਾ ਵਾ। ਹੁਣ ਸਾਲੇ ਰਿਕਾਰਡਿੰਗ ਪਾ ਕੇ ਨੈਟ ਤੇ ਪਾਉਣੀ।
ਲਓ ਜੀ ਦੋਸਤੋ, ਮੇਲਿਓਂ ਆ ਗਏ ਆਪਾਂ ਘਰ ਤੇ ਅੱਜ ਦਾ ਵਲੌਗ ਆਪਾਂ ਕਰਨ ਲੱਗੇ ਹਾਂ ਇੱਥੇ ਸਮਾਪਤ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਓਕੇ।